ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸੋਸ਼ੀਓਲੋਜੀ ਸਮੈਸਟਰ ਥਰਡ ਦਾ ਜਿਹੜੇ ਕਿ ਟੌਪਿਕ ਲੈ ਕੇ ਆਏ ਹਾਂ, ਸਮਾਜਿਕ ਪਰਿਵਰਤਨ ਦੇ ਜਿਹੜਾ ਕਾਰਕ ਆ ਜਨਸੰਖਿਆ ਜਨਸੰਖਿਆਤਮਕ ਕਾਰਕ, ਡੈਮੋਗ੍ਰਾਫਿਕ ਫੈਕਟਰ ਹੈ ਜਿਹੜਾ, ਇਹਦਾ ਕੀ ਪ੍ਰਭਾਵ ਪਏ ਨੇ ਸਮਾਜਿਕ ਪਰਿਵਰਤਨ ਦੇ ਵਿੱਚ, ਕਿਵੇਂ ਨੇ ਅਸਰ ਕੀਤਾ, ਕੀ ਯੋਗਦਾਨ ਦਿੱਤਾ, ਉਹ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਹਾਂਜੀ, ਜਨਸੰਖਿਆ ਕਾਰਕ, ਪਹਿਲਾਂ ਇੰਟਰੋਡਕਸ਼ਨ। ਜੇਕਰ ਅਸੀਂ ਸਮਾਜ ਨੂੰ ਆਪਾਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਅਸੀਂ ਜਨਸੰਖਿਆ ਸਾਡੇ ਸਮਾਜ ਦੇ ਵਿੱਚ ਵੱਧਦੀ ਘਟਦੀ ਰਹਿੰਦੀ ਹੈ ਅਤੇ ਸਮਾਜ ਦੇ ਵਿੱਚ ਬਹੁਤੀਆਂ ਸਮੱਸਿਆਵਾਂ ਤਾਂ ਕੇਵਲ ਜਨਸੰਖਿਆ ਦੇ ਵਧਣ ਘਟਣ ਦੇ ਨਾਲ ਹੀ ਹੁੰਦੀਆਂ ਨੇ। ਜੇ ਅਸੀਂ ਉੱਨੀਵੀਂ ਸਦੀ ਦੇ ਵੱਲ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਜਨਸੰਖਿਆਤਮਕ ਕਾਰਕ ਕਾਫੀ ਹੱਦ ਤੱਕ ਸਮਾਜਿਕ ਪਰਿਵਰਤਨ ਲਿਆਉਣ ਲਈ ਜ਼ਿੰਮੇਵਾਰ ਰਿਹਾ। ਜਨਸੰਖਿਆਤਮਕ ਕਾਰਕ ਕੇਵਲ ਭਾਰਤ ਦੇਸ਼ ਨਾਲ ਹੀ ਸੰਬੰਧਿਤ ਨਹੀਂ, ਬਲਕਿ ਸਮੁੱਚੇ ਸੰਸਾਰ ਦੇ ਵਿੱਚ ਵੀ ਸਮਾਜਿਕ ਜੀਵਨ ਇਸੇ ਨਾਲ ਪ੍ਰਭਾਵਿਤ ਰਿਹਾ। ਤਾਂ ਸਾਡੇ ਭਾਰਤ ਦੇਸ਼ ਦੇ ਵਿੱਚ ਵੀ ਵਧਦੀ ਹੋਈ ਜਨਸੰਖਿਆ ਕਈ ਸਮੱਸਿਆਵਾਂ ਪੈਦਾ ਕਰ ਰਹੀ ਹੈ, ਜਿਵੇਂ ਆਰਥਿਕ ਪੱਖੋਂ ਦੇਸ਼ ਨੂੰ ਕਮਜ਼ੋਰ ਕਰਨਾ, ਸਮਾਜਿਕ ਬੁਰਾਈਆਂ ਪੈਦਾ ਕਰਨੀਆਂ। ਇਹ ਸਾਰਾ ਜਿਹੜੇ ਕਿ ਵੱਖੋ ਵੱਖਰਾ ਪ੍ਰਭਾਵ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਵੱਖੋ ਵੱਖਰਾ ਰਹਿੰਦਾ ਜਨਸੰਖਿਆ ਦੇ ਕਰਕੇ। ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਸਮਾਜਿਕ ਪਰਿਵਰਤਨ ਦੇ ਵਿੱਚ ਜਿਹੜੇ ਜਨਸੰਖਿਆਤਮਕ ਕਾਰਕ ਨੇ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਅੱਗੇ ਇਹਦਾ ਅਰਥ ਕੀ ਆ? ਜਨਸੰਖਿਆਤਮਕ ਕਾਰਕ ਦਾ ਸੰਬੰਧ ਜਨਸੰਖਿਆ ਦੇ ਵਧਣ ਘਟਣ ਦੇ ਨਾਲ ਆ, ਭਾਵ ਕਿ ਅਸੀਂ ਜਨਸੰਖਿਆ ਦਾ ਆਕਾਰ, ਘਣਤਾ ਅਤੇ ਵੰਡ ਇਹਨੂੰ ਸ਼ਾਮਲ ਕਰਦੇ ਇਹਦੇ ਵਿੱਚ। ਜਨਸੰਖਿਆਤਮਕ ਆਕਾਰ ਜਿਹੜੇ ਕਿ ਕਾਰਕ ਜਨਸੰਖਿਆ ਜਨਸੰਖਿਆਤਮਕ ਕਾਰਕ ਸਮਾਜਿਕ ਪਰਿਵਰਤਨ ਦਾ ਇੱਕ ਅਜਿਹਾ ਕਾਰਕ ਆ ਜਿਹੜਾ ਸਾਡੇ ਸਮਾਜ ਦੇ ਉੱਪਰ ਸਿੱਧਾ ਪ੍ਰਭਾਵ ਪਾਉਂਦਾ, ਠੀਕ ਹੈ। ਅਤੇ ਕਿਸੇ ਸਮਾਜ ਦਾ ਅਮੀਰ ਜਾਂ ਗਰੀਬ ਹੋਣਾ ਵੀ ਜਨਸੰਖਿਆਤਮਕ ਕਾਰਕ 'ਤੇ ਹੀ ਡਿਪੈਂਡ ਕਰਦਾ। ਭਾਵ ਜਿਨ੍ਹਾਂ ਦੇਸ਼ਾਂ ਦੇ ਵਿੱਚ ਜਨਸੰਖਿਆ ਵਧੇਰੇ ਹੁੰਦੀ ਹੈ, ਉੱਥੋਂ ਦਾ ਲੋਕਾਂ ਦਾ ਰਹਿਣਾ ਸਹਿਣ ਦਾ ਪੱਧਰ ਨੀਵਾਂ ਹੁੰਦਾ, ਕਿਉਂਕਿ ਉੱਥੇ ਜਨਸੰਖਿਆ ਜ਼ਿਆਦਾ ਹੋਊਗੀ। ਜਦੋਂ ਜਨਸੰਖਿਆ ਜ਼ਿਆਦਾ ਹੋਊਗੀ ਤਾਂ ਜਿਹੜੇ ਕਿ ਸਾਧਨ ਨੇ ਉਹ ਸੀਮਿਤ ਹੋ ਜਾਣਗੇ ਅਤੇ ਬੇਰੁਜ਼ਗਾਰੀ ਦੇ ਵਿੱਚ ਵਾਧਾ ਹੋ ਜਾਊਗਾ। ਜਿੰਨੀ ਜ਼ਿਆਦਾ ਆਬਾਦੀ ਹੋਊਗੀ, ਉਨਾ ਹੀ ਜ ਜਿਹੜੇ ਕਿ ਜ਼ਿਆਦਾ ਲੋਕਾਂ ਦੇ ਜਿਹੜੇ ਸਾਧਨ ਹੋਣਗੇ ਜਿਹੜੇ ਉਹ ਸਾਰੇ ਸੀਮਿਤ ਹੋ ਜਾਣਗੇ, ਤਾਂ ਬੇਰੁਜ਼ਗਾਰੀ ਵਧੂਗੀ, ਤਾਂ ਉਨਾ ਹੀ ਜਿਹੜੇ ਕਿ ਜੀਵਨ ਪੱਧਰ, ਮਤਲਬ ਕਿ ਜੀਵਨ ਪੱਧਰ ਦਾ ਜਿਹੜਾ ਸਟੇਟਸ ਆ ਉਹ ਡਾਊਨ ਹੋ ਜਾਊਗਾ। ਅਤੇ ਜਿੱਥੇ ਜਿਨ੍ਹਾਂ ਦੇਸ਼ਾਂ ਵਿੱਚ ਜਨਸੰਖਿਆ ਘੱਟ ਹੁੰਦੀ ਹੈ, ਉੱਥੇ ਜਿਹੜੇ ਕਿ ਸਾਧਨ ਨੇ ਉਹ ਜ਼ਿਆਦਾ ਹੋਣਗੇ, ਤਾਂ ਬੇਰੁਜ਼ਗਾਰੀ ਵੀ ਘੱਟ ਹੋਊਗੀ, ਤਾਂ ਉਨੀ ਉਹ ਜਿਹੜੇ ਕਿ ਉਹਦਾ ਜੀਵਨ ਪੱਧਰ ਉੱਚਾ ਹੋਊਗਾ। ਜਿਵੇਂ ਇਹਨਾਂ ਨੇ ਐਗਜ਼ਾਮਪਲ ਭਾਰਤ ਅਤੇ ਚੀਨ ਦੀ ਦੇ ਰੱਖੀ, ਜਿੱਥੇ ਜਨਸੰਖਿਆ ਇੰਨੀ ਜ਼ਿਆਦਾ, ਜਿਸ ਕਰਕੇ ਗਰੀਬੀ, ਬੇਰੁਜ਼ਗਾਰੀ ਵਰਗੀਆਂ ਸਮੱਸਿਆਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਦੂਜੇ ਪਾਸੇ ਕੈਨੇਡਾ, ਆਸਟ੍ਰੇਲੀਆ ਅਤੇ ਅਮੈਰੀਕਾ ਵਰਗੇ ਦੇਸ਼ਾਂ ਵਿੱਚ ਜਨਸੰਖਿਆ ਕਾਫੀ ਘੱਟ ਆ, ਜਿਸ ਕਰਕੇ ਇਹਨਾਂ ਦੇਸ਼ਾਂ ਵਿੱਚ ਲੋਕਾਂ ਦਾ ਰਹਿਣ ਸਹਿਣ ਦਾ ਦਰਜਾ ਕਾਫੀ ਜ਼ਿਆਦਾ ਉੱਚਾ। ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਜਨਸੰਖਿਆ ਇੱਕ ਕਾਰਕ ਉਹ ਸਮਾਜਿਕ ਪਰਿਵਰਤਨ ਲਿਆਉਣ ਦੇ ਵਿੱਚ ਇਹਦਾ ਬਹੁਤ ਵੱਡਾ ਹੱਥ ਹੁੰਦਾ। ਅੱਗੇ ਇਹਦੇ ਪ੍ਰਭਾਵਿਤ ਕਿਵੇਂ ਕਰਦਾ ਇਹ ਜੀਵਨ ਨੂੰ? ਇੱਕ ਤਾਂ ਗਰੀਬੀ, ਤੇਜ਼ੀ ਨਾਲ ਜਦੋਂ ਜਨਸੰਖਿਆ ਵਧੂਗੀ ਤਾਂ ਲੋਕਾਂ ਦੇ ਜਿਹੜੇ ਕਿ ਰੋਜ਼ੀ ਰੋਟੀ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰਨ ਤੋਂ ਵਾਂਝੇ ਹੋ ਜਾਣਗੇ, ਤਾਂ ਇਹਦੇ ਨਾਲ ਜਿਹੜੀ ਕਿ ਗਰੀਬੀ ਹੋਰ ਜ਼ਿਆਦਾ ਵਧੂਗੀ, ਕਿਉਂਕਿ ਜਿੰਨੀ ਜਨਸੰਖਿਆ ਹੋਊਗੀ ਉਨਾ ਹੀ ਜਿਹੜੇ ਕਿ ਸਾਧਨ ਸੀਮਿਤ ਹੋ ਜਾਣਗੇ। ਜਿਵੇਂ ਕਿ ਮਾਲਥਸ ਦੇ ਸਿਧਾਂਤ ਦੇ ਅਨੁਸਾਰ ਜਨਸੰਖਿਆ ਦੇ ਵਿੱਚ ਵਾਧਾ ਜਿਹੜੇ ਕਿ ਰੇਖਾ ਗਣਿਤ ਦੀ ਤਰ੍ਹਾਂ ਹੁੰਦਾ, ਜਿਵੇਂ ਅੱਠ ਗੁਣਾ ਅੱਠ ਚੌਂਹਠ, ਭਾਵ ਕਿ ਆਰਥਿਕ ਸੋਮਿਆਂ ਦੇ ਉਤਪਾਦਨ ਦੇ ਵਿੱਚ ਵਾਧਾ ਅੰਕ ਗਣਿਤ ਦੇ ਤਰ੍ਹਾਂ ਹੁੰਦਾ। ਜਿੰਨੀ ਜ਼ਿਆਦਾ ਜਿਹੜੇ ਕਿ ਜਨਸੰਖਿਆ ਹੋਊਗੀ, ਉਨੇ ਹੀ ਜ਼ਿਆਦਾ ਹੀ ਸੀ ਸਾਧਨ ਜਿਹੜੇ ਕਿ ਸੀਮਿਤ ਹੋ ਜਾਣਗੇ, ਤਾਂ ਜਦੋਂ ਸਾਧਨ ਸੀਮਿਤ ਹੋਣਗੇ, ਜਿਹੜੇ ਕਿ ਬੇਰੁਜ਼ਗਾਰੀ ਵਧੂਗੀ, ਤਾਂ ਉਹਦੇ ਨਾਲ ਜਿਹੜੀ ਕਿ ਗਰੀਬੀ ਜਿਹੜੀ ਕਿ ਜ਼ਿਆਦਾ ਵੱਧ ਜੂਗੀ, ਠੀਕ ਹੈ। ਅਤੇ ਜੱਦੀ ਕਿੱਤਾ ਜਾਂ ਖੇਤੀਬਾੜੀ, ਭਾਰਤ ਖੇਤੀ ਪ੍ਰਧਾਨ ਦੇਸ਼ ਹੈ ਅਤੇ ਇੱਥੋਂ ਦੀ ਜਨਸੰਖਿਆ ਵਧੇਰੇ ਇਸੇ ਕਿੱਤੇ ਦੇ ਨਾਲ ਜੁੜੀ ਹੋਈ ਹੈ। ਅਸਲ ਦੇ ਵਿੱਚ ਖੇਤੀਬਾੜੀ ਇੱਕ ਅਜਿਹਾ ਕਿੱਤਾ ਜਿਸ ਦੇ ਵਿੱਚ ਵਧੇਰੇ ਗਿਣਤੀ ਹੁੰਦੀ ਹੈ, ਤਾਂ ਭਾਵ ਕਿ ਇਕੱਲਾ ਇੱਕ ਵਿਅਕਤੀ ਦਾ ਕੰਮ ਨਹੀਂ, ਬਲਕਿ ਕਈ ਵਿਅਕਤੀਆਂ ਦਾ ਇੱਕ ਇਕੱਲੇ ਮਿਲ ਕੇ ਹੀ ਨਾਲ ਹੀ ਕੰਮ ਸੰਬੰਧਿਤ ਆ, ਜਿਸ ਕਰਕੇ ਬੱਚਿਆਂ ਦੀ ਜ਼ਿਆਦਾ ਗਿਣਤੀ ਦੇ ਵਿੱਚ ਜ਼ਰੂਰ ਹੋ ਜਾਂਦਾ ਕਿ ਜੇਕਰ ਪਰਿਵਾਰ ਵੱਡਾ ਹੋਊਗਾ ਤਾਂ ਖੇਤੀਬਾੜੀ ਸੰਭਵ ਹੋਊਗੀ। ਠੀਕ ਆ, ਮਤਲਬ ਕਿ ਜੱਦੀ ਕਿੱਤਾ ਫਿਰ ਕੀ ਬਣ ਜਾਂਦਾ? ਖੇਤੀਬਾੜੀ ਬਣ ਜਾਂਦਾ। ਅਤੇ ਨੈਕਸਟ ਹੈਗਾ ਅਨਪੜ੍ਹਤਾ। ਹਾਂਜੀ, ਭਾਰਤ ਵਰਗੇ ਦੇਸ਼ਾਂ ਵਿੱਚ ਅਨਪੜ੍ਹਤਾ ਵੀ ਜਨਸੰਖਿਆ ਦੇ ਵਧਣ ਦਾ ਇੱਕ ਕਾਰਨ ਹੈ, ਕਿਉਂਕਿ ਇਹਦੇ ਵਿੱਚ ਵਧੇਰੇ ਜਨਸੰਖਿਆ ਅਨਪੜ੍ਹ ਆ ਅਤੇ ਅਨਪੜ੍ਹ ਲੋਕ ਵਹਿਮਾਂ ਭਰਮਾਂ ਦੇ ਵਿੱਚ ਫਸੇ ਰਹਿੰਦੇ ਨੇ, ਜਿਵੇਂ ਪੁੱਤਰ ਦਾ ਹੋਣਾ ਜ਼ਰੂਰੀ ਸਮਝਿਆ ਜਾਂਦਾ, ਜਿਸ ਕਰਕੇ ਜਿਹੜੇ ਕਿ ਅੱਗੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਬੱਚੇ ਪੈਦਾ ਹੁੰਦੇ ਨੇ, ਤਾਂ ਜਿਹਦੇ ਨਾਲ ਜਿਹੜੇ ਕਿ ਜਨਸੰਖਿਆ ਵੱਧਦੀ ਹੈ। ਤਾਂ ਇਹ ਕਾਰਨ ਕੀ ਅਨਪੜ੍ਹਤਾ ਵੀ ਜਿਹੜੀ ਜ ਇਹਨੂੰ ਪ੍ਰਭਾਵਿਤ ਕਰਦੀ ਆ ਅਤੇ ਉਹਨਾਂ ਦਾ ਫਿਰ ਰਹਿਣਾ ਸਹਿਣਾ ਪੱਧਰ ਵੀ ਜਿਹੜੇ ਕਿ ਨੀਵਾਂ ਦਰਜਾ ਹੋ ਜਾਂਦਾ। ਜਿੰਨੀ ਜ਼ਿਆਦਾ ਪਰਿਵਾਰ ਦੇ ਵਿੱਚ ਮੈਂਬਰ ਹੋਣਗੇ, ਠੀਕ ਹੈ, ਉਨਾ ਹੀ ਜਿਹੜੇ ਖਾਣ ਪੀਣ ਵਾਲੇ ਸਾਧਨ ਹੋਣਗੇ ਉਹ ਸਾਰਿਆਂ 'ਚ ਵੰਡ ਜਾਣਗੇ ਅਤੇ ਉਹ ਸਿੱਖਿਆ ਲੈਣ ਸੰਬੰਧੀ, ਆਪਣਾ ਜੀਵਨ ਪੱਧਰ ਉੱਚਾ ਕਰਨ ਸੰਬੰਧੀ ਜਾਂ ਬੱਚਿਆਂ ਦੇ ਸਿਹਤਮੰਦ ਹੋਣ ਸੰਬੰਧੀ ਬਿਲਕੁਲ ਵੀ ਚੇਤੰਨ ਨਹੀਂ ਰਹਿੰਦੇ। ਤਾਂ ਇਹ ਸਭ ਅਨਪੜ੍ਹਤਾ ਦੇ ਕਰਕੇ ਹੀ ਹੁੰਦਾ। ਅੱਗੇ ਹੈਗਾ ਸੰਸਕ੍ਰਿਤਿਕ ਪਾਬੰਦੀਆਂ। ਹਾਂਜੀ, ਭਾਰਤ ਦੀ ਸੰਸਕ੍ਰਿਤੀ ਦਾ ਲੋਕਾਂ ਦੇ ਜੀਵਨ ਉੱਤੇ ਕਾਫੀ ਜ਼ਿਆਦਾ ਪ੍ਰਭਾਵ ਆ ਅਤੇ ਇਸ ਸੰਸਕ੍ਰਿਤੀ ਦੀਆਂ ਪਾਬੰਦੀਆਂ ਤੋਂ ਆਪਣੇ ਆਪ ਨੂੰ ਮੁਕਤ ਨਹੀਂ ਕਰ ਸਕਦੇ। ਤਾਂ ਜਿਹੜੇ ਕਿ ਉਹ ਜੇਕਰ ਕੋਈ ਵਿਅਕਤੀ ਇਹਨਾਂ ਪਾਬੰਦੀਆਂ ਨੂੰ ਤੋੜ ਦੇਵੇ ਤਾਂ ਸਮਾਜ ਦੇ ਲੋਕ ਜਿਹੜੇ ਕਿ ਉਹਦੇ ਨਾਲ ਗੱਲਬਾਤ ਕਰਨੀ ਬੰਦ ਕਰ ਦਿੰਦੇ ਨੇ, ਜਿਹੜੀ ਕਿ ਕਲਚਰਲ ਜਿਹੜੇ ਕਿ ਪਾਬੰਦੀਆਂ ਹੁੰਦੀਆਂ ਨੇ। ਜਿਵੇਂ ਕਿ ਉਦਾਹਰਨ ਦੇ ਤੌਰ 'ਤੇ ਭਾਰਤ ਦੇ ਵਿੱਚ ਜਿਹੜੇ ਵੇਦ ਨੇ, ਹੈ ਨਾ, ਵੇਦਾਂ ਦੇ ਅਨੁਸਾਰ ਪਿਤਾ ਨੂੰ ਮਰਨ ਉਪਰੰਤ ਮੁਕਤੀ ਤਾਂ ਹੀ ਪ੍ਰਾਪਤ ਹੋਊਗੀ ਜੇ ਉਸਦਾ ਪੁੱਤਰ ਉਹਨੂੰ ਅਗਨੀ ਦਊਗਾ, ਜਿਸ ਕਰਕੇ ਪੁੱਤਰ ਦੀ ਪ੍ਰਾਪਤੀ ਲਈ ਜ਼ਰੂਰੀ ਹੋ ਜਾਂਦਾ, ਪ੍ਰਾਪਤੀ ਪਰਿਵਾਰ ਦੇ ਵਿੱਚ ਜ਼ਰੂਰੀ ਹੋ ਜਾਂਦੀ ਆ। ਅਤੇ ਅਗਰ ਵਨ ਗਰਲ ਹੈ ਤਾਂ ਸੈਕ ਸੈਕਿੰਡ, ਥਰਡ, ਫੋਰਥ, ਐਵੇਂ ਮਤਲਬ ਕਿ ਜਦ ਤੱਕ ਬੇਟਾ ਨਹੀਂ ਹੁੰਦਾ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਬੱਚੇ ਨੂੰ ਲੈ ਕੇ ਜਿਹੜੇ ਕਿ ਉਨਾ ਹੀ ਜਿਹੜੇ ਕਿ ਬੱਚੇ ਦਾ ਜਨਮ ਹੁੰਦਾ ਅਤੇ ਉੱਥੋਂ ਤੱਕ ਹੀ ਸਮਾਜ ਦੇ ਵਿੱਚ ਵੀ ਪੁੱਤਰ ਹੋਣਾ ਤੋਂ ਬਾਅਦ ਵੀ ਜਿਹੜੀ ਕਿ ਉਹਨੂੰ ਵਧੇਰੇ ਇੱਜ਼ਤ ਮਿਲਦੀ ਹੈ। ਇਹ ਸਾਰੇ ਜਿਹੜੇ ਕਿ ਇੱਕ ਕਲਚਰਕ ਪਾਬੰਦੀਆਂ ਨੇ, ਜਿਸ ਕਰਕੇ ਜਿਹੜੇ ਕਿ ਜਨਸੰਖਿਆ ਦੇ ਵਿੱਚ ਵਾਧਾ ਹੁੰਦਾ। ਤਾਂ ਅੱਗੇ ਹੈਗਾ ਸੁਰੱਖਿਆ। ਅਸਲ ਦੇ ਵਿੱਚ ਹਰ ਵਿਅਕਤੀ ਇਹ ਸੋਚਣਾ ਸ਼ੁਰੂ ਕਰ ਦਿੰਦਾ ਕਿ ਜਦੋਂ ਉਹ ਬੁੱਢਾ ਹੋ ਜਾਊਗਾ, ਜੇ ਉਹ ਬ ਜੇਕਰ ਉਹਦੇ ਬੱਚੇ ਹੋਣਗੇ ਤਾਂ ਹੀ ਉਹ ਸੁਰੱਖਿਅਤ ਰਹੂਗਾ। ਤਾਂ ਬੱਚਿਆਂ ਦੀ ਵਧੇਰੇ ਗਿਣਤੀ ਹੀ ਉਹਨੂੰ ਤਸੱਲੀ ਦੇ ਸਕਦੀ ਆ ਅਤੇ ਉਹਦਾ ਬੁਢਾਪੇ ਦਾ ਸਹਾਰਾ ਤਸੱਲੀ ਦੇ ਦਿੰਦੀ ਹੈ ਅਤੇ ਉਹਦਾ ਬੁਢਾਪੇ ਦਾ ਸਹਾਰਾ ਰਹੂਗਾ। ਅਤੇ ਇਹਨਾਂ ਸਾਰੇ ਕਾਰਨਾਂ ਕਰਕੇ ਜਿਹੜੇ ਕਿ ਵੱਡੇ ਪਰਿਵਾਰ ਦਾ ਪਾਏ ਜਾਣਾ, ਪਰੰਪਰਾਵਾਂ ਦੇ ਦ੍ਰਿਸ਼ਟੀਕੋਣ ਦਾ ਹੋਣਾ, ਪੁੱਤਰ ਦੀ ਮਹੱਤਤਾ ਨੂੰ ਜ਼ਰੂਰੀ ਸਮਝਣਾ ਜਾਂ ਫਿਰ ਸਿੱਖਿਆ ਦੀ ਕਮੀ ਵਰਗੇ ਅਨੇਕਾਂ ਕਾਰਕ ਨੇ ਜਿਹੜੇ ਜਨਸੰਖਿਆ ਦੇ ਵਾਧੇ ਲਈ ਜ਼ਿੰਮੇਵਾਰ ਨੇ। ਅਤੇ ਦੇਸ਼ ਦੀ ਤਰੱਕੀ ਜਾਂ ਉਹਨਾਂ ਦੇ ਵੱਧਦੀ ਜਨਸੰਖਿਆ ਉੱਪਰ ਨਿਯੰਤਰਣ ਰੱਖਣਾ ਵੀ ਕਾਫੀ ਜ਼ਰੂਰੀ ਹੋ ਗਿਆ। ਤਾਂ ਇਸ ਸਮੱਸਿਆ ਦੇ ਹੱਲ ਦੇ ਲਈ ਲੋਕਾਂ ਨੂੰ ਸਿੱਖਿਅਤ ਕਰਨਾ ਸਭ ਤੋਂ ਜ਼ਰੂਰੀ ਹੁੰਦਾ ਅਤੇ ਗਿਆਨ ਦੇ ਵਿੱਚ ਵਾਧਾ ਹੋਣ ਦੇ ਨਾਲ ਹੀ ਲੋਕ ਇਸ ਪ੍ਰਤੀ ਜਾਗਰੂਕ ਹੋਣਗੇ, ਤਾਂ ਫਿਰ ਕਈ ਤਰ੍ਹਾਂ ਤਰ੍ਹਾਂ ਦੀਆਂ ਜਿਹੜੀ ਕਿ ਸਮੱਸਿਆਵਾਂ ਦਾ ਹੱਲ ਲੱਭਿਆ ਜਾ ਸਕਦਾ। ਆਪਾਂ ਕਹਿ ਸਕਦੇ ਕਿ ਵੱਧਦੀ ਜਨਸੰਖਿਆ ਰਾਹੀਂ ਸਮਾਜ ਦੇ ਵਿੱਚ ਗਰੀਬੀ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਅਤੇ ਅਨੈਤਿਕਤਾ ਦੇ ਵਿੱਚ ਵਾਧਾ ਹੁੰਦਾ। ਅੱਗੇ ਹੈਗੇ ਬੇਰੁਜ਼ਗਾਰੀ। ਜਿਵੇਂ ਜਿਵੇਂ ਸਮਾਜ ਦੇ ਵਿੱਚ ਉਦਯੋਗੀਕਰਨ ਅਤੇ ਸ਼ਹਿਰੀਕਰਨ ਦਾ ਵਿਕਾਸ ਹੋਇਆ, ਉਹਦੇ ਨਾਲ ਬੇਰੁਜ਼ਗਾਰੀ ਦੇ ਵਿੱਚ ਵੀ ਵਾਧਾ ਹੋਇਆ। ਲੋਕਾਂ ਨੂੰ ਰੁਜ਼ਗਾਰ ਦੇਣਾ ਲੱਭਣ ਲਈ ਘਰ ਤੋਂ ਬਾਹਰ ਨਿਕਲਣਾ ਪੈਂਦਾ ਅਤੇ ਪਿੰਡਾਂ ਦੇ ਲੋਕ ਵਧੇਰੇ ਕਰਕੇ ਸ਼ਹਿਰਾਂ ਵਿੱਚ ਜਾ ਕੇ ਵਸਣ ਲੱਗੇ। ਇਸ ਕਰਕੇ ਸ਼ਹਿਰਾਂ ਦੇ ਵਿੱਚ ਜਨਸੰਖਿਆ ਵੱਧ ਗਈ ਆ ਅਤੇ ਉਹਨਾਂ ਦੇ ਰਹਿਣ ਸਹਿਣ ਦੇ ਲਈ ਮਕਾਨਾਂ ਦੀ ਕਮੀ ਹੋ ਗਈ ਅਤੇ ਮਹਿੰਗਾਈ ਵੱਧ ਗਈ ਆ। ਤਾਂ ਘਰੇਲੂ ਉਤਪਾਦਨ ਦਾ ਕੰਮ ਆ ਜਿਹੜੀ ਕਿ ਕਾਰਖਾਨੇ ਦੇ ਕੋਲ ਚਲਾ ਗਿਆ। ਮਸ਼ੀਨਾਂ ਦੇ ਨਾਲ ਕੰਮ ਕਰਨ ਕੰਮ ਪਹਿਲਾਂ ਨਾਲੋਂ ਵਧੀਆ ਅਤੇ ਘੱਟ ਸਮੇਂ ਦੇ ਵਿੱਚ ਹੋਣ ਲੱਗ ਪਿਆ, ਜਿਸ ਕਰਕੇ ਜਦੋਂ ਮਸ਼ੀਨਾਂ ਨੇ ਕਈ ਆਦਮੀਆਂ ਦੀ ਜਗ੍ਹਾ ਲੈ ਲਈ ਤਾਂ ਬੇਰੁਜ਼ਗਾਰੀ ਦਾ ਹੋਣਾ ਵੀ ਸੁਭਾਵਿਕ ਹੀ ਹੈ। ਅੱਗੇ ਆਏਗਾ ਰਹਿਣ ਸਹਿਣ ਦਾ ਨੀਵਾਂ ਪੱਧਰ। ਹਾਂਜੀ, ਜਨਸੰਖਿਆ ਦੇ ਵਧਣ ਨਾਲ ਜਦੋਂ ਗਰੀਬੀ ਅਤੇ ਬੇਰੁਜ਼ਗਾਰੀ ਵੀ ਉਸੇ ਰਫ਼ਤਾਰ ਦੇ ਵਿੱਚ ਵਧਣ ਲੱਗ ਗਈ, ਤਾਂ ਉਹਦੇ ਨਾਲ ਲੋਕਾਂ ਦਾ ਰਹਿਣ ਸਹਿਣ ਦਾ ਪੱਧਰ ਵੀ ਜਿਹੜੇ ਕਿ ਨੀਵਾਂ ਹੋਇਆ। ਕਮਾਉਣ ਵਾਲੇ ਮੈਂਬਰਾਂ ਦੀ ਗਿਣਤੀ ਘਟਣ ਲੱਗ ਗਈ ਅਤੇ ਖਾਣ ਵਾਲੇ ਮੈਂਬਰਾਂ ਦੀ ਜਦੋਂ ਗਿਣਤੀ ਵੱਧ ਜਾਂਦੀ ਹੈ, ਤਾਂ ਦਿਨੋਂ ਦਿਨ ਮਹਿੰਗਾਈ ਵਧਣ ਦੇ ਨਾਲ ਲੋਕਾਂ ਲਈ ਮੁਸ਼ਕਲ ਹੋ ਗਿਆ ਵੀ ਆਪਣੇ ਬੱਚਿਆਂ ਨੂੰ ਪੂਰੀਆਂ ਸਹੂਲਤਾਂ ਦੇ ਸਕਣ। ਤਾਂ ਰਹਿਣ ਸਹਿਣ ਦੀ ਕੀਮਤ ਦੇ ਵਿੱਚ ਵਾਧਾ ਹੋਣ ਦੇ ਨਾਲ ਲੋਕਾਂ ਦਾ ਜੀਵਨ ਪੱਧਰ ਵੀ ਜਿਹੜੇ ਕਿ ਨੀਵਾਂ ਹੋ ਗਿਆ। ਤਾਂ ਜਨਸੰਖਿਆ ਸੰਬੰਧੀ ਇਹ ਸਮੱਸਿਆ ਨੂੰ ਆਪਾਂ ਦੇਖਦੇ ਕਹਿ ਸਕਦੇ ਕਿ ਭਾਰਤ ਸਰਕਾਰ ਨੇ ਵੀ ਕਈ ਕਦਮ ਉਠਾਏ ਨੇ। ਸਭ ਤੋਂ ਪਹਿਲਾਂ ਗਰੀਬੀ ਦੀ ਸਮੱਸਿਆ ਪਿੱਛੇ ਵੱਧਦੀ ਜਨਸੰਖਿਆ ਨੂੰ ਹੀ ਦੋਸ਼ੀ ਮੰਨਿਆ ਗਿਆ, ਠੀਕ ਹੈ। ਇਹਦੇ ਲਈ ਜਨਸੰਖਿਆ 'ਤੇ ਕਾਬੂ ਪਾਉਣ ਲਈ ਜਿਹੜੀ ਕਿ ਇਸ ਜਿਹੜੀ ਕਿ ਕਾਰਵਾਈਆਂ ਕੀਤੀਆਂ ਗਈਆਂ ਨੇ। ਅੱਗੇ ਹੈਗਾ ਆਵਾਸ, ਇਮੀਗ੍ਰੇਸ਼ਨ। ਜਨਸੰਖਿਆ ਦੇ ਉੱਪਰ ਆਵਾਸ ਅਤੇ ਪ੍ਰਵਾਸ ਦਾ ਵੀ ਕਾਫੀ ਜ਼ਿਆਦਾ ਪ੍ਰਭਾਵ ਪੈਂਦਾ। ਉਦਾਹਰਨ ਦੇ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਭਾਰਤ ਵਿੱਚ ਬਾਹਰਲੇ ਦੇਸ਼ਾਂ ਜਿਵੇਂ ਕਿ ਬੰਗਲਾਦੇਸ਼, ਤਿੱਬਤ, ਨੇਪਾਲ, ਸ਼੍ਰੀਲੰਕਾ ਆਦਿ ਦੇ ਲੋਕ ਵਧੇਰੇ ਗਿਣਤੀ ਦੇ ਵਿੱਚ ਆ ਕੇ ਰਹਿਣ ਲੱਗ ਪਏ ਨੇ ਅਤੇ ਇਹਨਾਂ ਦੇ ਵਾਸ ਨਾਲ ਸਾਡੀ ਜਨਸੰਖਿਆ ਵਿੱਚ ਵੀ ਬਹੁਤ ਵਾਧਾ ਹੋਇਆ। ਗਰੀਬੀ, ਭੁੱਖਮਰੀ, ਮਹਿੰਗਾਈ ਅਤੇ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਇਹਦੇ ਨਤੀਜੇ ਵਜੋਂ ਹੀ ਪੈਦਾ ਹੁੰਦੀਆਂ ਨੇ। ਅੱਗੇ ਹੈਗਾ ਪ੍ਰਵਾਸ। ਜਿਵੇਂ ਕਿ ਭਾਰਤ ਦੇ ਵਿੱਚ ਆਵਾਸ ਪਾਇਆ ਜਾਂਦਾ, ਉਸੇ ਤਰੀਕੇ ਨਾਲ ਪ੍ਰਵਾਸ ਵੀ ਪਾਇਆ ਜਾਂਦਾ। ਪ੍ਰਵਾਸ ਤੋਂ ਭਾਵ ਹੈ ਕਿ ਸਾਡੇ ਦੇਸ਼ ਦੇ ਲੋਕ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵਸਣ ਲੱਗੇ। ਵੱਡੀ ਗੱਲ ਤਾਂ ਇਹ ਹੈ ਕਿ ਭਾਰਤ ਦੇਸ਼ ਤੋਂ ਚੰਗੀ ਸਿੱਖਿਆ ਪ੍ਰਾਪਤ ਕਰਨ ਕਰਨ ਵਾਲੇ ਜਿਵੇਂ ਡਾਕਟਰ, ਇੰਜੀਨੀਅਰ ਅਤੇ ਇਹ ਸਾਰੇ ਹੋਰ ਲੋਕ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵਸਣਾ ਪਸੰਦ ਕਰਨ ਲੱਗ ਪਏ। ਭਾਰਤ ਦੇਸ਼ ਉਹਨਾਂ ਨੂੰ ਸਿੱਖਿਅਤ ਕਰਨ ਲਈ ਕਾਫੀ ਧਨ ਵੀ ਖਰਚ ਕਰਦਾ, ਪਰੰਤੂ ਉਹਨਾਂ ਦੁਆਰਾ ਪ੍ਰਾਪਤ ਕੀਤੀ ਸਿੱਖਿਆ ਦਾ ਲਾਭ ਦੂਜੇ ਮੁਲਕ ਪ੍ਰਾਪਤ ਕਰਨ ਲੱਗ ਜਾਂਦੇ ਨੇ ਅਤੇ ਇਹਦਾ ਕਾਰਨ ਹੈ ਕਿ ਸਾਡਾ ਦੇਸ਼ ਉਹਨਾਂ ਦੀ ਯੋਗਤਾ ਦੇ ਮੁਤਾਬਿਕ ਪੈਸਾ ਨਹੀਂ ਦਿੰਦਾ। ਇੱਥੋਂ ਤੱਕ ਕਿ ਕਈ ਵਾਰੀ ਉਹਨਾਂ ਨੂੰ ਬੇਰੁਜ਼ਗਾਰੀ ਦਾ ਵੀ ਸਾਹਮਣਾ ਕਰਨਾ ਪੈਂਦਾ। ਸੋ ਇਹ ਸਾਰੇ ਜਿਹੜੇ ਕਿ ਕਾਰਨ ਨੇ। Thank.